ਗੁਰੂ ਆਪਣੇ ਸਾਰੇ ਗੁਣ ਦਿੰਦਾ ਹੈ ਤੇ ਇਹ ਗੱਲ ਦੱਸਦਾ ਹੈ, ਇਹ ਸਰੀਰ ਵਾਹਿਗੁਰੂ ਦੇ ਰਹਿਣ ਲਈ ਘਰ ਆ ਤੇ ਇਹਦੇ ਨਾਲ ਛੇੜਖਾਨੀ ਨਾ ਕਰੀ। ਕਿਉਂ? ਜਦ ਆਪਾਂ ਮੁੱਛਾਂ ਕੱਟਦੇ ਆ ਫਿਰ ਆ ਜਾਂਦੀ ਹੈ, ਦਾੜ੍ਹੀ ਕੱਟਦੇ ਆ ਫਿਰ ਆ ਜਾਂਦੀ, ਇਹ ਫਿਰ ਕਿਉਂ ਆ ਜਾਂਦੀ ਹੈ? ਸਿਰ ਦੇ ਵਾਲ, ਗੁਰੂ ਸਾਹਿਬ ਜੀ, ਸਿਰ ਦੇ ਵਾਲ ਅਸੀਂ ਕੱਟਦੇ ਆ ਫਿਰ ਆ ਜਾਂਦੇ ਆ। ਅੱਛਾ, ਜੇ ਆਪਾਂ ਹੱਥ ਕੱਟ ਲਈਏ ਆ ਜਾਊਗਾ? ਦੇਖੋ, ਗੱਲ ਬੜੀ ਮੈਂ ਤੁਹਾਨੂੰ ਪਿਆਰੀ ਦੱਸਣ ਲੱਗਾ। ਗੁਰੂ ਸਾਹਿਬ ਜੀ, ਇਹ ਅਸੀਂ ਦੇਖੋ ਹੱਥ ਕੱਟ ਲਈਏ ਦੁਬਾਰਾ ਨਹੀਂ ਆਉਂਦਾ, ਉਂਗਲ ਕੱਟ ਲਈਏ ਦੁਬਾਰਾ ਨਹੀਂ ਆਉਂਦੀ, ਪੈਰ ਕੱਟ ਲਈਏ ਦੁਬਾਰਾ ਨਹੀਂ ਆਉਂਦਾ, ਕੇਸ ਕੱਟ ਲਈਏ ਦੁਬਾਰਾ ਆ ਜਾਂਦੇ ਆ। ਹਾਂ ਭਾਈ, ਜੇ ਮੰਨ ਲਓ ਇਹ ਬੰਦੇ ਦੇ ਕੋਈ ਸੰਸਕਾਰ ਚੰਗੇ ਆ, ਮੰਨ ਲਓ ਕੋਈ ਇਹਦੇ ਤੇ ਬਖਸ਼ਿਸ਼ ਹੋਣੀ ਆ, ਪਿਛਲਾ ਕੋਈ ਕਰਮ ਚੰਗਾ ਆ, ਜੇ ਵਾਹਿਗੁਰੂ ਨੇ ਇਹਨੂੰ ਆਪਣੇ ਵੱਲ ਲਾ ਲਿਆ ਤੇ ਜੇ ਕੇਸ ਨਾ ਹੋਏ ਤੇ ਇਹਨੂੰ ਰੱਬ ਨੇ ਮਿਲਣਾ। ਕੇਸ ਗੁਰੂ ਦੀ ਮੋਹਰ ਹਨ। ਕਿਉਂ ਵਾਹਿਗੁਰੂ ਜੀ? ਵੀ ਸਾਡਾ ਕੇਸਾਂ ਵਿੱਚ ਹੀ ਨਿਵਾਸ ਹੈ। ਕੇਸ ਹਨ ਤੇ ਰੱਬ ਮਿਲੂਗਾ, ਜੇ ਕੇਸ ਨਹੀਂ ਹੈਗੇ ਤੇ ਰੱਬ ਨਹੀਂ ਮਿਲੂਗਾ। ਇਸ ਲਈ ਜਿੰਨੀ ਵਾਰੀ ਮਰਜ਼ੀ ਕੱਟ ਲਓ, ਇਹਨਾਂ ਨੇ ਆਉਣਾ ਹੀ ਆਉਣਾ। ਜੇ ਬੰਦੇ ਤੇ ਬਖਸ਼ਿਸ਼ ਹੋ ਗਈ ਤੇ ਕੇਸ ਨਾ ਹੋਏ, ਰੱਬ ਨਹੀਂ ਮਿਲਣਾ, ਜਨਮ ਅਜਾਈਂ ਚਲਾ ਗਿਆ।